ਮੁੱਖ ਮੰਤਰੀ ਆ ਮੈਂ ਖੋਡਾ ਮੇਰਾ ਫਰਜ ਬਣਦਾ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਸੁਭਾੜੂ ਇਹ ਹੱਤਿਆ ਇਹ ਮੌਤ ਨਹੀਂ ਹੱਤਿਆ ਜਿਹਨੇ ਪਜਿਆ ਨੇ ਕੰਮ ਕੀਤਾ ਆਪੋਰਸ ਕਰ ਗਿਆ ਮੈਂ ਆਰਡਰ ਕਰਤਾ ਡਿਸਪਚੂ ਕਾਸ ਫੜਲੇ ਕਤਲ ਦਾ ਪਰਚਾ ਪਾਇਆ ਉਹ ਤੇ ਕਤਲ ਦਾ ਸਾਰੇ ਬੰਦੇ ਫੜਾਂਗੇ 302 ਦਾ ਪਰਚਾ ਹੋਊਗਾ 302 ਬਾਜੀ ਹੋ ਗਿਆ ਨਾ ਗਰਨ ਨਕਾ ਦੇ 70 ਬਚਾਈ ਨਹੀਂ। ਬਾਈਕ ਹੋਣੇ ਗਰਾ। ਤੋਂ ਖਾਲੀ ਹੋਏ ਨੇ। ਜ਼ਹਿਰੀਲੀ ਸ਼ਰਾਬ ਦੇ ਸ਼ਿਕਾਰ ਲੋਕਾਂ ਦੇ ਘਰ ਦੇ ਵਿੱਚ ਅੱਜ ਸੀਐਮ ਭਗਵੰਤ ਮਾਨ ਪਹੁੰਚੀ ਨਹੀਂ ਤੇ ਉਹਨਾਂ ਦੇ ਵੱਲੋਂ ਪੀੜਤ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਅਤੇ ਉਹਨਾਂ ਐਲਾਨ ਕੀਤਾ ਕਿ ਮਾਸੂਮਾਂ ਦੇ ਕਾਤਲਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਦੱਸਦੀ ਕਿ ਸੰਗਰੂਰ ਦੇ ਪਿੰਡ ਗੁਜਰਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਤੇ ਉਹਨਾਂ ਦੇ ਵੱਲੋਂ ਪੀੜਤ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਨਾਲ ਹੀ ਸਰਕਾਰ ਦੇ ਵੱਲੋਂ ਹਰ ਸੰਭਵ ਮਦਦ ਦੇਣ ਦਾ ਪ੍ਰੋਸਤਾ ਦਿੱਤਾ ਗਿਆ ਉਹਨਾਂ ਕਿਹਾ ਕਿ ਮਾਸੂਮ ਲੋਕਾਂ ਦੀ ਕਤਲਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਮੁਲਜ਼ਮਾਂ ਨੂੰ ਸਖਤ ਸਜ਼ਾ ਦਿੱਤੀ ਜਾਵੇਗੀ ਸੱਖਰ ਕਿਸ਼ੇ ਨੇ

ਅਫਸੋਸ ਹੈ ਪਰਿਵਾਰਾਂ ਨਾਲ ਸਾਰੇ ਪਿੰਡ ਨਾਲ ਅਫਸੋਸ ਹੈ ਕਿ ਉਹ ਪਿੰਡ ਚ 7-7-8-8 ਸਿਲੇ ਬਲਣ ਇਹ ਆਪਾਂ ਆਪਣੇ ਘਰਾਂ ਚ ਦੀਵਾਲੀ ਨਹੀਂ ਮਨਾਈ ਜਾਂਦੀ ਜੇ ਦੀਵਾਲੀ ਤੋਂ ਪਹਿਲਾਂ ਕੋਈ ਗੱਭਰੂ ਪੁੱਤ ਕਿਸੇ ਦਾ ਵੀ ਤੁਰ ਜੇ ਦੁਨੀਆ ਤੋਂ ਦੀਵਾਲੀ ਨਹੀਂ ਮਨਾਉਂਦਾ ਸਾਰਾ ਪਿੰਡ ਚੁੱਲ੍ਹਿਆਂ ਜਾ ਕੇ ਨਹੀਂ ਬਲਦੀ ਸੋ ਬਹੁਤ ਮਾੜੀ ਗੱਲ ਹੋਈ ਹੈ ਪਰ ਮੁੱਖ ਮੰਤਰੀ ਆ ਮੈਂ ਤੁਹਾਡਾ ਮੇਰਾ ਫਰਜ਼ ਬਣਦਾ ਇਨਾ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂਗਾ ਨਾਲ ਜਿਹੜੇ ਬੰਦਿਆਂ ਨੇ ਕੰਮ ਕੀਤਾ ਆ ਪੁਰਸਕਾਰ ਹੀ ਹੈ ਮੈਂ ਆਰਡਰ ਕਰਤਾ ਡੀਸੀਪੀ ਨੂੰ ਜਿਹੜੇ ਬੰਦਿਆਂ ਦਾਸਤਖਤੜਲੇ ਦਾਸਤਖਤੜਲੇ ਹਾਂਜੀ ਦਾਸਤਖਤੜਲੇ ਹਾਂਜੀ ਦਾਸਤਖਤੜਲੇ ਕਤਲ ਦਾ ਪਰਚਾ ਪਾਇਆ ਉਹ ਤੇ ਕਤਲ ਦਾ 302 ਲਾਈਆ ਉਹਨਾਂ ਤੇ ਕਿਉਂਕਿ ਕਿਸੇ ਨੂੰ ਚਿਹਰ ਦੇ ਕੇ ਮਾਰਨਾ ਹੈ ਇਹ ਹੱਤਿਆ ਹੈ ਇਹ ਮੌਤ ਨਹੀਂ ਹੱਤਿਆ ਹੈ ਇਹ ਗੱਲ ਮੈਂ ਹੀ ਬੋਲੀ ਸੀ ਜਦੋਂ ਬਰਦਾਸ਼ਪੁਰ ਕੋਲੇ 150 ਬੰਦਾ ਮਰ ਗਿਆ ਸੀ ਤਰਨਤਾਰਨ ਕੋਲੇ ਕਿਹਦੇ ਪਰਚਾ ਪੋਣਾ ਚਾਹੀਦਾ 302 ਦਾ 302 ਦਾ ਪਰਚਾ ਪਾਇਆ ਦੱਸਾ ਤੇ ਤੇ ਨਾਲੇ ਅਸੀਂ ਹੋਰ ਦੇਖ ਰਹੇ ਹਾਂ ਕਿਉਂਕਿ ਇਹ ਇਕੱਲੇ ਇੱਕ ਜ਼ਿਲ੍ਹੇ ਚ ਨਹੀਂ ਕਰਦੇ ਉਹਨੇ ਬਾਕੀ ਜ਼ਿਲ੍ਹੇ ਚ ਵੀ ਕਰਦੇ ਉਹਨੇ ਕੰਮ ਇਹ ਇਹ ਗੈਂਗ ਫੜਿਆ ਜਾਊਗਾ ਪੂਰਾ ਤੇ ਸਮਰੂਹ ਜ਼ਿਲ੍ਹੇ ਆ ਦੇ ਫੜੇ ਗਏ ਕੀ ਪਤਾ ਫਰੀਦਕੋਟ ਵੀ ਕਰਦੇ ਉਹਨੇ ਕੀ ਪਤਾ ਮੋਗੇ ਵੀ ਕਰਦੇ ਹੋਣੇ ਕੀ ਪਤਾ ਕਰਨਤੰਨ ਕੱਲੀ ਵੀ ਇਹਨਾਂ ਦਾ ਗਰੁੱਪ ਹੋਵੇ ਸਾਰੇ ਬੰਦੇ ਫੜਾਂਗੇ 302 ਦਾ ਪਰਚਾ ਹੋਊਗਾ 302 ਆਸੀ ਹੋਊਗੇ ਨਾ ਜਿਹਨਾਂ ਨੇ ਇਹਨਾਂ ਘਰਾਂ ਦੇ 70 ਪਛਾਏ ਨਹੀਂ ਮੈਂ ਤੁਹਾਡੇ ਨਾਲ ਹਰ ਵਕਤ ਤੁਹਾਡੇ ਨਾਲ ਮੈਂ ਦਿੱਲੀ ਸੀ ਮੈਂ ਦਿੱਲੀ ਤੇ ਸਿੱਧਾ ਅੱਜ ਸਵੇਰੇ 5:00 ਵਜੇ ਚੱਲਿਆ ਸਿੱਧਾ ਤੁਹਾਡੇ ਪਿੰਡ ਆਇਆ ਖਨੌਰੀ ਵਿੱਚ ਦੀ ਬਾਤੜਾ ਮਰਵਾਣਾ ਜੀਤ ਵਿੱਚ ਦੇ ਕੋਲ ਮੇਰਾ ਫਰਜ ਬਣਦਾ ਉਹ ਮਾਮਾ ਬੈਠੀਆਂ ਨੇ ਮਾਮਾ ਭੈਣਾਂ ਨੂੰ ਪਤਾ ਹੁੰਦਾ ਨਾ ਚੁੱਲਾ ਕਿਵੇਂ ਚੱਲਦਾ ਹੈ ਮੇਰਾ ਫਰਜ ਹੈ ਮੈਂ ਕਿਸੇ ਘਰ ਦਾ ਚੁੱਲਾ ਨਹੀਂ ਬੁਝਣ ਦੇਵਾਂਗਾ ਜਿੰਨਾ ਚਿਰ ਤੁਸੀਂ ਮੈਨੂੰ ਮੁੱਖਾਂ ਤੇ ਅੱਖੋਂਗੇ ਆ ਜੇ ਮੇਰੇ ਕੰਮ ਨਾ ਚੰਗੇ ਲੱਗੇ ਮੈਨੂੰ ਲਾ ਦਿਓ ਵਿੱਚ ਕਿਹੜੀ ਗੱਲ ਹੈ ਮੈਂ ਕਿਹੜਾ ਕੋਈ ਕੁੰਬਲਾ ਮੇਲਾ ਵੀ 12 ਸਾਲ ਲੈਣਾ ਹੈ ਲਾ ਜੋ ਜਨਾ ਚੰਗਾ ਲੱਗਿਆ ਪਰ ਬਿਜਲੀ ਦੇ ਬਿੱਲ ਤੋਂ ਲੈ ਕੇ ਜੋ ਮੈਂ ਅੱਜ ਕੋਈ ਰਾਜਨੀਤਿਕ ਗੱਲ ਨਹੀਂ ਕਰਨੀ ਮੈਂ ਚਾਹੁੰਦਾ ਯਾਰ ਮੇਰੇ ਪੰਜਾਬ ਦੇ ਲੋਕ ਘੁਗ ਵਸਣ ਉਹਨਾਂ ਦਾ ਜੀਵਨ ਸਤਰ ਉੱਚਾ ਚੱਕਿਆ ਜਾਵੇ ਆਮ ਕਰਾਂ ਦੇ ਬੱਚੇ-ਬੱਚਿਆਂ ਨੂੰ ਨੌਕਰੀਆਂ ਮਿਲਣ ਨਾ ਪੜ੍ਹ ਕੇ ਜੋ ਨੰਬਰ ਲੈਂਦੇ ਨੇ ਉਹਦੇ ਹਿਸਾਬ ਨਾਲ ਨੌਕਰੀਆਂ ਮਿਲਣ ਕੋਈ ਸਪਾਰਸ਼ ਨਾ ਚੱਲੇ ਕੋਈ ਕਿਸੇ ਦਾ ਬੈ 700 ਨੰਬਰ ਦਾ ਪੇਪਰ ਸੀ 680 ਨੰਬਰ ਆ ਗਏ ਇਸ ਕਰਕੇ ਨੌਕਰੀ ਨਹੀਂ ਮਿਲੀ ਕਿਉਂਕਿ ਪਿਓ ਕੋਲ ਪੈਸੇ ਨਹੀਂ ਸੀ ਜਾਂ ਪਿਓ ਐਮਐਲਏ ਨੂੰ ਨਹੀਂ ਜਾਣਦਾ ਸੀ ਇਹ ਕੰਮ ਨਹੀਂ ਹੁੰਦਾ ਤੁਹਾਡੇ ਪਿੰਡ ਵੀ ਨੌਕਰੀਆਂ ਮਿਲੀਆਂ ਹੋਣਗੀਆਂ ਇੱਕ ਦੋ ਹੈ ਕੋਈ ਪੈਸਾ ਲੱਗਿਆ ਕਿੰਨੇ ਸਾਰਸ ਲੱਗਿਆ 100 ਤੁਹਾਡੇ ਕਰਕੇ ਖੜੇ ਹਾਂ ਮੈਂ ਕਿਹਾ ਸੀ ਕਿ ਬਾਹਰਲੇ ਮੁਲਕਾਂ ਤੋਂ ਵਾਪਸ ਆਉਣ ਲੱਗਣਗੇ ਮੁੰਡੇ ਕੈਨੇਡਾ ਅਮਰੀਕਾ ਛੱਡ ਕੇ ਵਾਪਸ ਆਉਣ ਲੱਗੇ ਮੈਨੂੰ ਰੋਜ਼ 4-5 ਫੋਨ ਆਉਂਦੇ ਨੇ ਭਾਈ ਵਾਪਸ ਆ ਰਹੇ ਆ ਨਗਾ ajo ਗੁਰਨਾਨਕ ਦੇਵ ਦੀ ਧਰਤੀ ਹੈ ਸ਼ਹੀਦ ਭਗਤ ਸਿੰਘ ਦੀ ਧਰਤੀ ਹੈ ਆਜੋ ਆਪਾਂ ਆਪਣੀ ਧਰਤੀ ਨੂੰ ਠੀਕ ਕਰ ਲੈਨੇ ਆ ਯਾਰ ਕਿਉਂ ਜਾਣਿਓ ਭੱਜ ਕੇ ਰੁਸ ਕੇ ਰੁਸ ਕੇ ਗਏ ਨੇ ਅਸਲ ਚੋ ਜਿਵੇਂ ਘਰੋਂ ਬੱਚਾ ਨਹੀਂ ਉਸਕੇ ਤੁਰ ਜਾਂਦਾ ਨੂੰ ਆਦੇ ਪਿੰਡ ਚਾਰਕ ਦਿਨਾਂ ਬਾਅਦ ਗੁੱਸਾ ਘੜਾ ਹੋਇਆ ਨਾ ਪੂਆ ਛੱਡ ਜਾਂਦੀ ਹੈ ਬਰਾਤੀ ਰੁਸ ਕੇ ਗਏ ਹੋਏ ਨੇ ਉਹ ਸਿਸਟਮ ਤੋਂ ਰੁਸ ਕੇ ਗਏ ਹੋਏ ਨੇ ਮਨਾ ਲਾਂਗੇ ਕੋਈ ਗੱਲ ਨਹੀਂ ਆਪਣੀ ਨੇ ਮਨਾ ਲਾਂਗੇ ਪੈਰ ਫੜ ਲਾਂਗੇ ਆਜੋ ਘਰੇ ਆਜੋ ਆਪਾਂ ਕਰ ਠੀਕ ਕਰਾਂ ਹੋਰ ਕੁ ਪੈਸੇ ਉਸੇ ਕਮਾਉਣ ਨਹੀਂ ਆਏ ਅਸੀਂ ਇੱਥੇ ਪੈਸੇ ਕਮਾਉਣੇ ਆ ਗਏ ਮੈਂ ਤੁਹਾਡੇ ਪਿੰਡ ਇੱਕ ਸ਼ੋਅ ਦਾ ਮੈਂ ਵੀ ਤੁਹਾਨੂੰ ਲੱਖ ਲੈਂਦਾ ਫਿਰ ਗੱਲ ਗੱਲ ਕੱਲ੍ਹ ਨੂੰ ਆਏ ਤੁਹਾਡੇ ਪਿੰਡ ਮੈਂ ਇੱਕ ਸ਼ੋਅ ਕਰਨ ਦਾ 5 ਲੱਖ ਲੈਂਦਾ ਮੈਂ ਵੀ ਪੁਰ ਮੈਂ ਪੁਰ ਮੈਂ ਹਰੇਕ ਪਰਿਵਾਰ ਨੂੰ 5 ਲੱਖ ਦੇ ਕੇ ਜਾ ਰਿਹਾ ਤੇ ਮੈਨੂੰ ਕੀ ਲੋੜ ਸੀ ਵੀ ਪੰਗਾ ਲੈਣ ਦੀ ਨਾਲ ਇੱਕੇ ਸਾਰੀਆਂ ਪਾਰਟੀਆਂ ਦੇ ਬੰਦੇ ਖੜੇ ਹੋਣਗੇ ਤੁਹਾਡਾ ਆਪਣਾ ਡੈਮੋਕਰੈਟਿਕ ਰਾਈਟ ਹੈ ਲੋਕਤੰਤਰਿਕ ਹੱਕ ਹੈ ਜਿਹੜੀ ਮਰਜ਼ੀ ਪਾਰਟੀ ਨਾਲ ਖੜੋ ਪਰ ਇੱਕ ਮੈਂ ਬੇਨਤੀ ਕਰਦਾ ਭਾਵੇਂ ਜੀ ਨੂੰ ਮਰਜ਼ੀ ਪਾਓ ਪਰ ਆਵਦੀ ਮਰਜ਼ੀ ਨਾਲ ਪਾਓ ਕਿਸੇ ਮਾਮੇ ਫੁੱਫੜ ਦੇ ਕਹਿਣ ਤੇ ਨਾ ਪਾਓ ਕਿਸੇ ਤੋਂ ਪੈਸੇ ਲੈ ਕੇ ਜਾਂ दारूਾਂ ਲੈ ਕੇ ਇਹ ਉਹ ਨਹੀਂ ਪਾਓ ਇਹ ਹੁਣ ਫੇਰ ਆਉਣਗੇ ਹੁਣ ਬੰਨ ਜਾ ਸਾਡੇ ਕੋਲ ਤਾਂ ਹੈ ਨਹੀਂ ਸੋ ਅਸੀਂ ਤਾਂ ਤੁਹਾਡੇ ਨਾਲ ਖੜਾਂਗੇ ਆਹ ਓੜ ਆ ਜਿਹੜਾ ਬੋਰਡ ਹੈ ਮੈਨੂੰ ਲੱਗਦਾ ਵੀ 1.200 ਸਾਲ ਦਾ ਪੁਰਾਣਾ ਹੋਊਗਾ ਸੋ ਸਾਲ ਹੋ ਗਿਆ ਕਿੰਨੇ ਤੂਫਾਨ ਤੇ ਕਿੰਨੀਆਂ ਹਨੇਰੀਆਂ ਚੱਲੀਆਂ ਹੋਣਗੀਆਂ ਫਿਰ ਵੀ ਕਿਉਂ ਖੜਾ ਹੈ ਜੜਾਂ ਨਾਲ ਜੁੜਿਆ ਹੋਇਆ ਗਾਮਲੇ ਵਾਲੇ ਬੂਟੇ ਜਿਹੜੇ ਨਾ ਛੋਟੀ ਜਿਹੀ ਹਨੇਰੀ ਨਾਲ ਹੀ ਡਿੱਗ ਪੈਂਦੇ ਨੇ ਇਹਦੀਆਂ ਜੜਾਂ ਨੇ ਮੈਂ ਪਿੰਡਾਂ ਨਾਲ ਜੁੜਿਆ ਹੋਇਆ ਆ ਸਤੌਜ ਮੇਰਾ ਗੁਜਰਾ ਚ ਸਾਡੀਆਂ 10 11 ਰਿਸ਼ਤੇਦਾਰੀਆਂ ਸਤੌਜ ਨੇ ਇੱਥੋਂ ਕੁੜੀਆਂ ਵਿਆਹੀਆਂ ਨੇ ਸਾਡੇ ਪਿੰਡੂ ਕੁੜੀਆਂ ਇੱਥੇ ਵਿਆਹੀਆਂ ਨੇ ਹਾਂ ਫੱਤੜਾ ਲੈ ਕੇ ਜਾਂਦੇ ਹੁੰਦੇ ਸੀ ਆਪਾਂ ਪਹਿਲਾਂ ਸੋ ਪਾਲਾ ਬਦੇ ਪਿੰਟਾਂ ਯਾਰ ਤੁਸੀਂ ਤਾਂ ਮੇਰੇ ਚਾਚੇ ਤਾਏ ਹੋ ਤੁਸੀਂ ਮੇਰੇ ਛੋਟੇ ਵੱਟੇ ਭਾਈ ਹੋ ਇਹਨਾਂ ਨੇ ਕੀ ਕੀਤਾ ਸੀ ਅੱਛਾ ਪਹਿਲਾਂ ਐ ਕੋਈ ਮੁੱਖ ਮੰਤਰੀ ਦੇਖਿਆ ਪਹਿਲਾਂ ਆਉਂਦੇ ਹੀ ਨਹੀਂ ਸੀਗੇ ਮਹਿਲਾਂ ਦੇ ਕੁੰਡੇ ਅੰਦਰੋਂ ਬੰਦ ਕਰ ਲਏ ਲੋਕਾਂ ਨੇ ਬਾਰਾਉ ਲਾ ਦਿੱਤਾ ਢੋਡੇ ਨਾਲ ਢੋਡੇ ਵਰਗੇ ਐਂ ਹੀ ਰਹਿਾਂਗੇ ਪਰਿਵਾਰਾਂ 'ਚ ਦੁੱਖ ਆ ਗਿਆ ਚਲੋ ਪਰਮਾਤਮਾ ਦਾ ਪਾਣਾ ਆਪਾਂ ਬਦਲ ਨਹੀਂ ਸਕਦੇ ਜੋ ਮਿੱਠਾ ਜਾਣਨਾ ਪੈਂਦਾ ਪਾਣੇ ਨੂੰ ਪਰ ਉਹ ਪਰਿਵਾਰਾਂ ਦਾ ਮੈਂ ਆਪ ਮੁਖੀਆ ਹੋਣ ਦੇ ਨਾਤੇ ਲਾਣੇਦਾਰ ਹੋਣ ਦੇ ਨਾਤੇ ਪੰਜਾਬ ਦਾ ਮੈਂ ਪਰਿਵਾਰਾਂ ਨੂੰ ਸੰਭਾਲੂਗਾ ਤੇ ਬੇਨਤੀ ਤੁਹਾਨੂੰ ਵੀ ਕਰੂੰਗਾ ਕਿਰਪਾ ਕਰਕੇ ਜੇ ਥੋੜਾ ਜਿਹਾ ਪਹਿਲਾਂ ਦੱਸ ਦਿਆ ਕਰੋ ਕਿ ਸਾਡੇ ਪਿੰਡ ਆ ਕੰਮ ਚੱਲਿਆ ਜਿਵੇਂ ਮੁੰਡਿਆਂ ਨੇ ਮੈਨੂੰ ਦੱਸਿਆ ਕਿ ਇੱਥੇ ਚਿੱਟਾ ਹੁੰਦਾ ਹੈ ਨਜ਼ਦੀਕੀ ਪਿਛਲੇ ਦਿਨੀ ਸੰਗਰੂਰ 'ਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਕਈ ਮੌਤਾਂ ਹੋਈਆਂ ਸੀ ਹੁਣ ਤੱਕ 21 ਮੌਤਾਂ ਹੋ ਚੁੱਕੀਆਂ ਨੇ ਤੇ ਅੱਜ ਮੌਕੇ ਤੇ ਜਾ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਹਰ ਸਮੇਂ ਇਹਨਾਂ ਪਰਿਵਾਰਾਂ ਦੀ ਮਦਦ ਕਰਨ ਦਾ ਭਰੋਸਾ ਦਿੱਤਾ ਗਿਆ ਉਹਨਾਂ ਕਹਿ ਕੇ ਮਸੂਮ ਲੋਕਾਂ ਦੇ ਇਹਨਾਂ ਕਾਤਲਾਂ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਵੇਗਾ ਕਾਨੂੰਨ ਦੇ ਮੁਤਾਬਿਕ ਸਖਤ ਸਜ਼ਾ ਦਿੱਤੀ ਜਾਵੇਗੀ ਬੇਰਿਪੋਰਟ ਪੰਜਾਬੀ ਯੂਟਿਊਬ ਚੈਨਲ